ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਧੀਰਾ ਗਿੱਲ ਤੇ ਮੇਰੇ ਨਾਲ ਨੇ ਅਮਨ ਢਿੱਲੋਂ ਇੰਸ਼ੋਰੈਂਸਾਂ ਵਾਲੇ, ਔਰ ਅਸੀਂ ਆ ਰਹੇ ਹਾਂ ਤੁਹਾਡੇ ਸ਼ਹਿਰ ਗੋਲਫ ਦੇ ਵਿੱਚ, ਜੋ ਬਿਲਕੁਲ ਬਰੈਂਪਟਨ, ਕੈਲਡਨ, ਟੋਰਾਂਟੋ ਦੇ ਬਿਲਕੁਲ ਨੇੜੇ ਹੈ, ਜਿੱਥੇ ਹੋਣ ਜਾ ਰਹੀ ਹੈ ਸਾਡੀ ਫਿਲਮ Haye Bibiye Kithe Fas Gaye ਦੀ ਪ੍ਰਮੋਸ਼ਨ।
ਉਹ ਯਾਰ ਓ ਵੀਰ, Haye Bibiye Kithe Fas Gaye, ਫਸ ਤੋਂ ਮੈਂ ਗਿਆ ਯਾਰ, ਘੰਟਾ ਹੋ ਗਿਆ ਤੇਰਾ ਬੋਰਡ ਫੜ ਕੇ ਖੜੇ ਯਾਰ, ਤੂੰ ਕਿਆ ਕਰੀ ਯਾਰ ਹਾਲੇ ਤੱਕ ਦੱਸ, ਮੈਨੂੰ ਸਮਝ ਨਹੀਂ ਆ ਰਹੀ ਤੇਰੀ ਯਾਰ।
ਲਾਡਾ ਪਵਾਦੀ, ਲਾਡਾ ਪਵਾਦੀ ਵੀ ਆ ਰਹੇ ਨੇ। ਸੋ ਯਾਰਾਂ ਸਾਡਾ ਘੈਂਟ ਭਰਾ।
ਯਾਰਾਂ ਦਾ ਯਾਰ। Thank you ਬਾਈ।
ਸੋ
ਯੋ ਵੀਰ, ਧੀਰੇ ਗਿੱਲ ਕੀ ਆ ਰਹੀ ਫਿਲਮ, ਸਾਰੇ ਬੰਦਿਆਂ ਨੂੰ ਬੇਨਤੀ ਕਰ ਰਿਹਾ, ਹੱਥ ਬੰਨਗਾ, ਪ੍ਰੈਸ ਕਾਨਫਰੰਸ ਹੋ ਰਹੀ, ਇੱਕ ਤੋਂ ਪ੍ਰੈਸ ਕਾਨਫਰੰਸ ਕੇ ਉੱਪਰ ਪਹੁੰਚਣਾ। ਇੱਕ 23 ਅਗਸਤ, 23 ਅਗਸਤ ਵਾਲੇ ਦਿਨ ਵੀਰ ਸਾਰੇ ਕੰਮ ਕਾਰ ਛੱਡ ਕਾ, ਬੀਬੀਆਂ ਭੈਣਾਂ ਤੇ ਲੈ ਕਾ, ਨਿਆਣਿਆਂ ਤੇ ਲੈ ਕਾ, ਸਿਆਣਿਆਂ ਤੇ ਲੈ ਕਾ, ਸਾਰੇ ਬੰਦੇ ਵੀਰ ਸਿਨੇਮੇ ਘਰ ਕੇ ਵਿੱਚ ਪਹੁੰਚ ਜੇ ਵੀਰ।
23 ਅਗਸਤ, ਬਿਲਕੁਲ।
ਇਹ ਕੰਮ ਧੰਦੇ ਨਹੀਂ ਮੁੱਕਣੇ ਉਰੇ ਵੀਰ। ਪਹਿਲੀ ਵਾਰ ਧੀਰਾ ਗਿੱਲ ਆਪਣੇ ਝੋਲੇ ਦੇ ਵਿੱਚ ਭੂਤ ਲਿਆਇਆ ਭਰ ਕਾ।
ਉਹ ਬਿਲਕੁਲ ਜੀ, ਤੁਹਾਡਾ ਫੁੱਲ ਐਂਟਰਟੇਨਮੈਂਟ, ਫੈਮਿਲੀ ਮੂਵੀ, ਬੱਚਿਆਂ ਨੂੰ ਲੈ ਕੇ ਆਇਓ 23 ਅਗਸਤ ਨੂੰ ਸਾਰੇ ਸਿਨੇਮਾ ਘਰਾਂ ਦੇ ਵਿੱਚ Haye Bibiye Kithe Fas Gaye. ਤੇ 27 ਤਰੀਕ ਨੂੰ ਗੋਲਫ ਦੇ ਵਿੱਚ ਅਸੀਂ ਇਨਵਾਈਟ ਕਰ ਰਹੇ ਹਾਂ ਪ੍ਰਿੰਸ ਆਨੰਦ ਜੀ ਔਰ ਬਾਈਟ ਮੀ ਦੀ ਪੂਰੀ ਟੀਮ ਵੱਲੋਂ ਕਰਵਾਇਆ ਜਾ ਰਿਹਾ ਹੈ ਇੱਕ ਬਹੁਤ ਵੱਡਾ ਇਵੈਂਟ, ਪ੍ਰੈਸ ਕਾਨਫਰੰਸ ਤੇ ਟੀਜ਼ਰ ਲਈ ਅਸੀਂ ਲਾਂਚ ਕਰਨਾ ਹੈ। ਉੱਥੇ ਸਾਰਿਆਂ ਨੂੰ ਟੀਜ਼ਰ ਦਿਖਾਇਆ ਜਾਵੇਗਾ ਫਿਲਮ ਦਾ। ਸੋ ਗੋਲਫ 27 ਤਰੀਕ ਨੂੰ 6 ਤੋਂ 9 ਵਜੇ ਸ਼ਾਮ ਨੂੰ ਸੈਚਰਡੇ ਤੁਸੀਂ ਉੱਥੇ ਪਹੁੰਚਣਾ, ਔਰ 23 ਅਗਸਤ ਨੂੰ Haye Bibiye Kithe Fas Gaye ਸਾਰੇ ਸਿਨੇਮਾ ਘਰਾਂ ਦੇ ਵਿੱਚ।
ਚਲੋ ਠੀਕ ਆ ਵੀਰ, Haye Bibiye Kithe Fas Gaye.
ਕਿੱਥੇ ਫਸ ਗਏ?